ਤੁਸੀਂ ਤਗੜੇ ਭਗਤ ਲੱਗਦੇ ਹੋ, ਮੈਂ ਵੇਖਿਆ ਕੋਈ ਕਮਰਾ ਨਹੀਂ ਹੈ ਜਿੱਥੇ ਕਿ ਬਾਬਾ ਜੀ ਦੀ ਫੋਟੋ ਨਾ ਹੋਵੇ।
ਬਾਬਾ ਜੀ ਕਹਿੰਦੇ ਨੇ ਜੋ ਕਿਸਮਤ 'ਚ ਲਿਖਿਆ ਉਸ ਤੋਂ ਵੱਧ ਨਹੀਂ ਮਿਲ ਸਕਦਾ ਤੇ ਨਾ ਹੀ ਤੁਹਾਡੀ ਕਿਸਮਤ ਨੂੰ ਕੋਈ ਖੋਹ ਸਕਦਾ।
ਹੂੰ
ਮੈਂ ਤੇ ਬਾਬਾ ਜੀ ਨੂੰ ਵੀ ਕਹਿ ਦਿੱਤਾ ਕਿ ਬਾਬਾ ਜੀ, ਕਿਸਮਤ ਬਦਲਣ ਦੇ ਵਾਲੇ ਵੀ ਤੁਸੀਂ ਬੈਠੇ ਹੋ ਤੇ ਮੇਰੀ ਜੇ ਕਿਸਮਤ ਬਦਲੀ ਆ ਤੇ ਬਾਬਾ ਜੀ ਨੇ ਬਦਲੀ ਆ। ਜਦੋਂ ਮੈਂ ਬਣਿਆ, ਐਮ ਐਲ ਏ ਬਣਿਆ, ਉਦੋਂ ਵੀ ਮੈਂ ਬਾਬਾ ਜੀ ਨੂੰ ਇਹੀ ਬੇਨਤੀ ਲਾਈ ਸੀ। ਮੈਂ ਕਿਹਾ ਬਾਬਾ ਜੀ, ਮੈਂ ਇੰਨੇ ਜੋਗਾ ਹੈ ਨਹੀਂ ਜਿੱਥੇ ਪਹੁੰਚਾ ਦਿੱਤਾ ਤੇ ਕਿਰਪਾ ਕਰੋ। ਕਹਿੰਦੇ ਬੇਟਾ, ਸੇਵਾ ਮਿਲੀ ਆ ਤੇ ਸੇਵਾ ਨੂੰ ਪ੍ਰੋਪਰ ਜਾਰੀ ਰੱਖਿਓ। ਬਾਪ ਵੀ ਬਾ- ਬਾਬਾ ਜੀ ਆ, ਪਰਮਾਤਮਾ ਵੀ ਬਾਬਾ ਜੀ ਆ, ਤੇ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਵੀ ਪਿਓ ਦੀ ਕਮੀ ਜਿਹੜੀ ਆ ਬਾਬਾ ਜੀ ਪੂਰੀ ਕਰਦੇ।
ਅੱਛਾ, ਤੁਸੀਂ ਬਾਬਾ ਜੀ ਦਾ ਜ਼ਿਕਰ ਕੀਤਾ ਹੈ, ਡੇਰਾ Beas ਵਾਲੇ ਬਾਬਾ ਜੀ ਦਾ। ਅ, ਤੁਸੀਂ ਤਗੜੇ ਭਗਤ ਲੱਗਦੇ ਹੋ, ਮੈਂ ਵੇਖਿਆ ਕੋਈ ਕਮਰਾ ਨਹੀਂ ਹੈ ਜਿੱਥੇ ਕਿ ਬਾਬਾ ਜੀ ਦੀ ਫੋਟੋ ਨਾ ਹੋਵੇ। ਡੇਰੇ ਦੇ ਨਾਲ ਤੁਸੀਂ ਕਿਵੇਂ ਜੁੜਦੇ ਹੋ?
ਤੇ ਦੇਖੋ, ਸਾਡੇ ਮਾਤਾ ਜੀ ਸ਼ੁਰੂ ਤੋਂ ਜਾਂਦੇ ਸੀ।
ਹੂੰ
ਮਾਤਾ ਜੀ ਨੇ ਬਹੁਤ ਸੇਵਾ ਕੀਤੀ, ਨਾਮਦਾਨ ਦੀ ਬਖਸ਼ਿਸ਼ ਹੋਈ ਪੂਰੇ ਪਰਿਵਾਰ ਨੂੰ, ਫਾਦਰ ਸਾਹਿਬ ਨੂੰ। ਔਰ ਮੈਂ ਪਹਿਲੇ ਅਹ, ਮੈਂ ਸ਼ੁਰੂਆਤੀ ਜ਼ਿੰਦਗੀ 'ਚ ਜਿਹੜਾ ਸੁਣਿਆ ਸਿਆਣਿਆਂ ਤੋਂ, ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਕਿ ਜੋ ਬਾਬਾ ਜੀ ਕਹਿੰਦੇ ਨੇ ਜੋ ਕਿਸਮਤ 'ਚ ਲਿਖਿਆ ਉਸ ਤੋਂ ਵੱਧ ਨਹੀਂ ਮਿਲ ਸਕਦਾ ਤੇ ਨਾ ਹੀ ਤੁਹਾਡੀ ਕਿਸਮਤ ਨੂੰ ਕੋਈ ਖੋਹ ਸਕਦਾ।
ਹੂੰ ਹੂੰ
ਪਰ ਮੈਂ ਤੇ ਬਾਬਾ ਜੀ ਨੂੰ ਵੀ ਕਹਿ ਦਿੱਤਾ ਕਿ ਬਾਬਾ ਜੀ, ਕਿਸਮਤ ਬਦਲਣ ਦੇ ਵਾਲੇ ਵੀ ਤੁਸੀਂ ਬੈਠੇ ਹੋ ਤੇ ਮੇਰੀ ਜੇ ਕਿਸਮਤ ਬਦਲੀ ਆ ਤੇ ਬਾਬਾ ਜੀ ਨੇ ਬਦਲੀ ਆ। ਮੈਂ ਕਿਸਮਤ ਇਹ ਲਿਖਾ ਕੇ ਨਹੀਂ ਲਿਆ ਸੀ ਕਿ ਜਿਹੜੀ ਮੈਨੂੰ ਅੱਜ ਇੱਥੇ ਪਹੁੰਚਾਇਆ, ਤੇ ਮੈਂ ਤੇ ਸਾਰਾ ਦੁਨੀਆ ਨੂੰ ਕਹੂੰਗਾ ਕਿ ਵੀ ਮੇਰੀ ਜਿਹੜੀ ਕਿਸਮਤ ਹੈ ਇਹ ਬਦਲੀ ਹੈ।
ਹਾਂ।
ਪੂਰਾ ਗੁਰੂ ਜਦੋਂ ਮਿਲ ਜਾਂਦਾ ਤੇ ਉਹ ਕਿਸਮਤ ਵੀ ਬਦਲ ਦਿੰਦਾ, ਤੇ ਸ- ਬਾਬਾ ਜੀ ਨੇ ਬਦਲੀ ਹੈ ਜੀ। ਮਾਲਕ ਦੀ ਬਹੁਤ ਕਿਰਪਾ ਪੂਰੇ ਪਰਿਵਾਰ ਤੇ ਔਰ ਪੂਰੇ ਵਰਲਡ ਤੇ ਕਹੂੰਗਾ ਜੀ, ਬਹੁਤ ਜਿਹੜੇ ਸ਼ਰਧਾਲੂ ਆ ਪੂਰੇ ਬਹੁਤ ਖੁਸ਼ੀਆਂ ਪ੍ਰਾਪਤ ਕਰ ਰਹੇ।
ਹਾਂ
ਕੋਈ ਜਿਹੜਾ ਅਸਲੀ ਕੰਮ ਕਰਨ ਵਾਸਤੇ ਆਇਆ, ਉਸ ਕੰਮ ਦੀ ਜਿਹੜੀ ਗਿਆ ਤਾਂ ਬਾਬਾ ਜੀ ਕੋਲੋਂ ਲਿਆ ਕੇ ਲੋਕ ਕਾਫੀ ਮਤਲਬ ਪਰਮਾਤਮਾ ਦੇ ਨੇੜੇ ਲੱਗੇ ਹੋਏ ਆ।
ਕਿੰਨੇ ਕੁ ਚਿਰ ਬਾਅਦ ਫਿਰ ਤੁਸੀਂ ਜਾਂਦੇ ਹੋ ਉੱਥੇ?
ਜਦੋਂ ਹੁਕਮ ਆ ਜਾਂਦਾ ਜੀ, ਵੈਸੇ ਸਤਸੰਗ ਤੇ ਜਾਈਦਾ ਹਰ ਸੰਡੇ, ਜਦੋਂ ਬਾਬੇ ਦਾ ਭੰਡਾਰਾ ਵੀ ਹੁੰਦਾ, ਸ਼ਨੀ ਐਤ- ਸ਼ਨੀਵਾਰ ਦਰਸ਼ਨ ਹੁੰਦੇ ਆ, ਐਤਵਾਰ ਸਤਸੰਗ ਹੁੰਦਾ। ਕੋਸ਼ਿਸ਼ ਕਰੀ ਹੈ ਕਿ ਹਰ ਵਾਰ ਨਾ ਮਿਸ ਹੋਵੇ, ਪਰ ਕਈ ਵਾਰ ਪਾਰਟੀ ਦਾ ਪ੍ਰੋਗਰਾਮ ਜਾਂ ਕੋਈ ਅਹ, ਕਈ ਵਾਰ ਮਿਸ ਹੋ ਜਾਂਦਾ ਤੇ ਉਦੋਂ ਫਿਰ ਬਹੁਤ ਸਾਰਾ ਦਿਨ ਧਿਆਨ ਉੱਧਰ ਹੀ ਰਹਿੰਦਾ ਕਿ ਅੱਜ ਬਾਬਾ ਜੀ ਕੋਲ ਮਾਫੀਆਂ ਮੰਗੀ ਦੀਆਂ ਕਿ ਨਹੀਂ ਆ ਪਾਇਆ।
ਹੂੰ ਕਦੀ ਆਹਮੋ ਸਾਹਮਣੇ ਤੁਹਾਡੀ ਮੁਲਾਕਾਤ ਹੋਈ?
ਮੈਂ ਗਏ, ਬਾਬੇ ਨੇ ਕੋਠੀ ਬੁਲਾਇਆ, ਕਾਫੀ ਵਾਰ ਜਾ ਕੇ ਆਇਆ, ਦਰਸ਼ਨ ਹੋਏ ਆ ਬਾਬਾ ਜੀ। ਕੋਈ ਹੀ ਸ਼ੁਰੂਆਤ ਜਦੋਂ ਮੈਂ ਬਣਿਆ, ਐਮ ਐਲ ਏ ਬਣਿਆ, ਉਦੋਂ ਵੀ ਮੈਂ ਬਾਬੇ ਨੂੰ ਇਹੀ ਬੇਨਤੀ ਲਾਈ ਸੀ। ਮੈਂ ਕਿਹਾ ਬਾਬਾ ਜੀ, ਮੈਂ ਇੰਨੇ ਜੋਗਾ ਹੈ ਨਹੀਂ ਜਿੱਥੇ ਪਹੁੰਚਾ ਦਿੱਤਾ ਤੇ ਕਿਰਪਾ ਕਰੋ। ਕਹਿੰਦੇ ਬੇਟਾ, ਸੇਵਾ ਮਿਲੀ ਹੈ ਤੇ ਸੇਵਾ ਨੂੰ ਪ੍ਰੋਪਰ ਜਾਰੀ ਰੱਖਿਓ ਤੇ ਇਮਾਨਦਾਰੀ ਨਾਲ ਸੇਵਾ ਕਰਿਓ, ਮਾਲਕ ਤਰੱਕੀ ਬਖਸ਼ੂਗਾ।
ਹੂੰ
ਅੱਜ ਮੰਤਰੀ ਬਣਨ ਤੋਂ ਬਾਅਦ ਮੈਂ ਕਸੌਲੀ ਗਿਆ ਬਾਬਾ ਜੀ ਕੋਲ, ਜਦੋਂ ਉੱਥੇ ਵੀ ਬਾਬਾ ਜੀ ਨੇ ਇਹੀ ਬੇਨਤੀ ਲਾਈ, ਮੈਂ ਬਾਬਾ ਜੀ ਵੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਹਨਾਂ ਨੇ ਅਹ, ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਮੈਨੂੰ ਪੰਜਾਬ ਦੀ ਸੇਵਾ ਦਿੱਤੀ ਹੈ ਤੁਹਾਡੀ ਦਇਆ ਨਾਲ, ਤੇ ਬਾਬਾ ਜੀ ਦਇਆ ਕਰਨਾ ਵੀ ਮੈਂ ਇਮਾਨਦਾਰੀ ਨਾਲ ਨਿਭਾ ਸਕਾਂ। ਬਾਬਾ ਜੀ ਕਹਿੰਦੇ, ਬੇਟਾ ਇਹ ਕਲਮ ਮਿਲੇ, ਮੋਬਾਇਲ 'ਚ ਤਾਕਤ ਪਈ ਹੈ, ਵੱਧ ਤੋਂ ਵੱਧ ਲੋਕਾਂ ਦੀ ਸੇਵਾ 'ਚ ਕਰਨਾ। ਬਹੁਤ ਕਠਿਨਾਈਆਂ ਆ ਸਕਦੀਆਂ ਪਰ ਇਮਾਨਦਾਰੀ ਨਹੀਂ ਛੱਡਣੀ। ਜਿੰਨਾ ਚਿਰ ਇਮਾਨਦਾਰੀ ਹੈ ਨਾਲ ਤੇ ਵੱਡੀਆਂ ਵੱਡੀਆਂ ਔਕੜਾਂ 'ਚੋਂ ਨਿਕਲ ਸਕਦੇ ਆ।
ਹੂੰ
ਤੇ ਅੱਜ ਮਾਲਕ ਦੀ ਕਿਰਪਾ ਨਾਲ ਤਿੰਨ ਮਹੀਨੇ ਹੋ ਗਏ ਆ ਤੇ ਪੂਰੀ ਇਮਾਨਦਾਰੀ ਨਾਲ ਪੂਰਾ ਜੋ ਆਦੇਸ਼ ਸੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਜਿਹਨਾਂ ਨੇ ਉਹਨਾਂ ਨੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ, ਇੰਨੇ ਇੰਨੇ ਵੱਡੇ ਵੱਡੇ ਮਹਿਕਮੇ ਦਿੱਤੇ, ਤੇ ਮਾਲਕ ਦੀ ਕਿਰਪਾ ਨਾਲ ਮੈਂ ਫੇਰ ਕਹੂੰਗਾ ਬਾਬਾ ਜੀ ਦਇਆ ਨਾਲ ਮੈਂ ਇਮਾਨਦਾਰੀ ਨਾਲ ਨਿਭਾ ਰਿਹਾ। ਮਾਲਕ ਕੋਲ ਚੱਲ ਜੀਦਾ, ਸਭ ਕੁਝ ਭੁੱਲ ਜੀਦਾ। ਜਦੋਂ ਹੁਣ ਬਾਪ ਵੀ ਬਾ- ਬਾਬਾ ਜੀ ਆ, ਪਰਮਾਤਮਾ ਵੀ ਬਾਬਾ ਜੀ ਆ, ਤੇ ਫਾਦਰ ਸਾਹਿਬ ਤੇ ਆਪਣੇ ਕੋਲ ਲੈ ਹੀ ਗਏ ਤੇ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਵੀ ਪਿਓ ਦੀ ਕਮੀ ਜਿਹੜੀ ਆ ਬਾਬਾ ਜੀ ਪੂਰੀ ਕਰ।